ਮਾਨਯੋਗ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਦੇ ਵਿੱਚ ਮੁਹਿੰਮ ਚਲਾਈ ਹੋਈ ਹੈ। ਉਸੇ ਲੜੀ ਤਹਿਤ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਜੀਆਂ ਵੱਲੋਂ ਜ਼ਿਲ੍ਹਾ ਪਟਿਆਲਾ ਦੇ ਵਿੱਚ ਸਖਤ ਸਰਚ ਆਪਰੇਸ਼ਨ ਚਲਾ ਕੇ ਅਤੇ ਵੱਖ-ਵੱਖ ਜਗ੍ਹਾ ਤੇ ਨਾਕੇਬੰਦੀ ਕਰਕੇ ਨਸ਼ੇ ਦੇ ਸਮਗਲਰਾਂ ਨੂੰ ਭਾਜੜਾਂ ਪਾਈਆਂ ਹੋਈਆਂ ਨੇ। ਮੈਂ sub inspector Bhagwan Singh Laddi Paheri, traffic incharge city Patiala ਵੱਲੋਂ ਨਸ਼ਿਆਂ ਵਿਰੁੱਧ ਚਾਰ ਲਾਈਨਾਂ ਲਿਖੀਆਂ ਨੇ। ਮੈਨੂੰ ਪੂਰਨ ਉਮੀਦ ਆ ਕਿ ਤੁਸੀਂ ਧਿਆਨ ਨਾਲ ਜ਼ਰੂਰ ਸੁਣੋਗੇ। ਸਮਗਲਰ ਭਜਾ ਦੇਣੇ ਲੋਕੋ, ਕੰਬਣ ਲਾ ਦੇਣੇ ਲੋਕੋ। ਸਮਗਲਰ ਭਜਾ ਦੇਣੇ ਲੋਕੋ, ਇਹ ਕੰਬਣ ਲਾ ਦੇਣੇ ਲੋਕੋ। ਜਦੋਂ ਚੜ੍ਹ ਗਏ ਪਬਲਿਕ ਦੇ ਧੱਕੇ, ਜਦੋਂ ਚੜ੍ਹ ਗਏ ਲੋਕਾਂ ਦੇ ਧੱਕੇ, ਫਿਰ ਸਬਕ ਸਿਖਾ ਦੇਣਾ ਲੋਕੋ। ਸਮਗਲਰ ਭਜਾ ਦੇਣੇ ਲੋਕੋ, ਕੰਬਣ ਲਾ ਦੇਣੇ ਲੋਕੋ। ਪਾਊ ਜਿਹੜਾ ਤਸਕਰਾਂ ਨਾਲ ਯਾਰੀ ਵੀ, ਮੁੜ ਕੇ ਭੁੱਲ ਜੂ ਦੁਨੀਆ ਸਾਰੀ ਵੀ। ਪਾਊ ਜਿਹੜਾ ਨਸ਼ੇ ਵਾਲੇ ਨਾਲ ਯਾਰੀ ਵੀ, ਮੁੜ ਕੇ ਭੁੱਲ ਜੂ ਦੁਨੀਆ ਸਾਰੀ ਵੀ। ਜਦੋਂ ਆ ਗਿਆ ਪੁਲਿਸ ਦੇ ਅੜਿੱਕੇ, ਜਦੋਂ ਆ ਗਿਆ ਪੁਲਿਸ ਦੇ ਅੜਿੱਕੇ, ਫਿਰ ਭੁੱਲ ਜੂ ਤਸਕਰਾਂ ਦੇ ਨਾਲ ਯਾਰੀ ਵੀ। ਲੋਕੋ, ਸਮਗਲਰ ਭਜਾ ਦੇਣੇ ਲੋਕੋ, ਕੰਬਣ ਲਾ ਦੇਣੇ ਲੋਕੋ। ਜਿੱਥੇ ਪੱਕੇ ਤਸਕਰਾਂ ਦੇ ਠਿਕਾਣੇ ਵੀ, ਭਜਾਉਣੇ ਉੱਥੋਂ ਪੁਲਿਸ ਨੇ ਸਾਰੇ ਵੀ। ਜਿੱਥੇ ਪੱਕੇ ਤਸਕਰਾਂ ਦੇ ਠਿਕਾਣੇ ਵੀ, ਭਜਾਉਣੇ ਉੱਥੋਂ ਪੁਲਿਸ ਨੇ ਸਾਰੇ ਵੀ। ਪਿੰਡੋਂ ਪਿੰਡੋਂ ਭਜਾ ਕੇ ਸਾਰੇ, ਪਿੰਡੋਂ ਪਿੰਡੋਂ ਭਜਾ ਕੇ ਸਾਰੇ, ਘਰੇ ਜਿੰਦਰੇ ਲਵਾ ਦੇਣੇ ਲੋਕੋ। ਸਮਗਲਰ ਭਜਾ ਦੇਣੇ ਲੋਕੋ, ਕੰਬਣ ਲਾ ਦੇਣੇ ਲੋਕੋ। ਸਮਗਲਰ ਭਜਾ ਦੇਣੇ ਲੋਕੋ, ਕੰਬਣ ਲਾ ਦੇਣੇ ਲੋਕੋ। ਪਟਿਆਲਾ ਪੁਲਿਸ ਨੇ ਨਾਕੇ ਲਾਏ ਨੇ, ਪਟਿਆਲਾ ਪੁਲਿਸ ਨੇ ਨਾਕੇ ਲਾਏ ਨੇ, ਕੋਈ ਬਚ ਕੇ ਨਸ਼ੇ ਵਾਲਾ ਜਾਏ ਨਾ। ਪਟਿਆਲਾ ਪੁਲਿਸ ਨੇ ਨਾਕੇ ਲਾਏ ਨੇ, ਕੋਈ ਬਚ ਕੇ ਨਸ਼ੇ ਵਾਲਾ ਜਾਏ ਨਾ। ਵਿੱਚ ਸ਼ਹਿਰ ਪਟਿਆਲੇ ਲਾਡੀ, ਵਿੱਚ ਸ਼ਹਿਰ ਪਟਿਆਲੇ ਲਾਡੀ, ਭੁੱਲ ਕੇ ਨਸ਼ੇ ਦਾ ਵਪਾਰੀ ਕੋਈ ਆਵੇ ਨਾ ਲੋਕੋ।
ਸਮਗਲਰ ਭਜਾ ਦੇਣੇ ਲੋਕੋ, ਇਹ ਕੰਬਣ ਲਾ ਦੇਣੇ ਲੋਕੋ। ਜਦੋਂ ਚੜ੍ਹ ਗਏ ਪਬਲਿਕ ਦੇ ਧੱਕੇ, ਜਦੋਂ ਚੜ੍ਹ ਗਏ ਲੋਕਾਂ ਦੇ ਧੱਕੇ, ਫਿਰ ਸਬਕ ਸਿਖਾ ਦੇਣਾ ਲੋਕੋ, ਕੰਬਣ ਲਾ ਦੇਣਾ ਲੋਕੋ, ਸਮਗਲਰ ਭਜਾ ਦੇਣੇ ਲੋਕੋ। ਧੰਨਵਾਦ, ਜੈ ਹਿੰਦ, ਸਲੂਟ।